ਜੀ, ਅ, ਬਿਲਕੁਲ ਜੀ, ਮੈਂ ਬਤੌਰ S P D ਇੱਥੇ ਆਪਣਾ ਕੰਮਕਾਜ ਸੰਭਾਲਿਆ ਕੁਝ ਦਿਨ ਪਹਿਲਾਂ ਹੀ, ਤੇ ਮੇਰੀ ਇਸ ਇਲਾਕੇ ਦੇ ਵਿੱਚ, ਇਸ ਡਿਸਟ੍ਰਿਕਟ ਦੇ ਵਿੱਚ ਮੇਰੀ ਪਹਿਲੀ ਪੋਸਟਿੰਗ ਹੈ ਤੇ ਇਨਫੈਕਟ ਇਸ ਸਬ ਡਿਵੀਜ਼ਨ ਦੇ ਵਿੱਚ ਵੀ ਮੈਂ ਪਹਿਲੀ ਵਾਰੀ ਆਇਆ। ਮੇਰਾ ਮੇਨ ਮਕਸਦ ਜਿਹੜਾ ਸੀ ਅੱਜ ਥਾਣੇ ਦੇ ਵਿੱਚ ਆ ਕੇ ਇਹਨਾਂ ਨੂੰ ਅ, ਜਿਹੜੀਆਂ ਸੀਨੀਅਰ ਅਫਸਰਾਂ ਵੱਲੋਂ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀਆਂ ਹਦਾਇਤਾਂ ਟਾਈਮ ਟੂ ਟਾਈਮ ਜਿਹੜੀਆਂ ਅ, ਸਾਰੇ ਐਸਐਚਓਜ਼ ਜਾਂ ਆਪਣੇ ਆਪਾਂ ਅ, ਬਾਕੀ ਜਵਾਨਾਂ ਨੂੰ ਦਿੰਦੇ ਆ, ਉਹਨਾਂ ਨੂੰ ਇੱਕ ਵਾਰੀ ਦੁਬਾਰਾ ਤੋਂ ਸੈਂਸਿਟਾਈਜ਼ ਕਰਨਾ, ਆਪਣੇ ਥਾਣੇ ਦੇ ਵਿੱਚ ਕਿਸ ਤਰੀਕਾ crime ਕੰਟਰੋਲ ਕਰਨਾ ਤੇ ਕਿਸ ਤਰੀਕੇ ਦੇ ਨਾਲ ਮਤਲਬ ਕਿ ਅ, ਆਪਣੇ ਥਾਣੇ ਦੀ ਪ੍ਰੋਟੈਕਸ਼ਨ ਜਿਹੜੀ ਹੁੰਦੀ ਹੈ, ਜਿਹਨੂੰ ਆਪਾਂ ਟਾਰਗੇਟ ਹਾਰਡਨਿੰਗ ਕਹਿੰਦੇ ਆ, ਕਿ ਉਸ ਨੂੰ ਕਿਸ ਤਰੀਕੇ ਨਾਲ ਬਰਕਰਾਰ ਰੱਖਣਾ। ਇਹ ਕੁਝ ਇੱਕ ਇੰਸਟਰਕਸ਼ਨ ਜਿਹੜੀਆਂ ਸੀਗੀਆਂ ਮੈਂ ਆਪਣੇ ਸੀਨੀਅਰ ਅਫਸਰਾਂ ਵੱਲੋਂ, ਆਪਣੇ ਮਾਨਯੋਗ ਐਸਐਸਪੀ ਵੱਲੋਂ ਵੀ ਲਿਆਂਦੀਆਂ, ਜਿਹੜੀਆਂ ਕਿ ਮੈਂ ਆਪਣੇ ਮੁਲਾਜ਼ਮਾਂ ਨੂੰ ਅ, ਅ, ਦੱਸਿਆ। ਤੇ ਇਹਦੇ ਇਲਾਵਾ ਜਿਹੜਾ ਹੈਗਾ, ਮੈਂ ਤਾਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਡੀਆਈਜੀ ਸਾਹਿਬ, ਸਾਡੇ ਐਸਐਸਪੀ ਸਾਹਿਬ ਵੱਲੋਂ ਜੋ ਮੁਹਿੰਮ ਸਾਡੀ ਚੱਲ ਰਹੀ ਹੈ ਨਸ਼ਿਆਂ ਵਿਰੁੱਧ, ਉਸ ਸੰਬੰਧੀ ਜਿਹੜਾ ਹੈਗਾ ਸਾਡੀਆਂ ਡੇਲੀ ਮੀਟਿੰਗਸ, ਸਾਡੀਆਂ ਡੇਲੀ ਜਿਹੜੀਆਂ ਕਾਰਵਾਈ ਜਿਹੜੀਆਂ ਹੈਗੀਆਂ ਹੁੰਦੀਆਂ। ਆਪਾਂ ਡੇਲੀ ਕੋਈ ਨਾ ਕੋਈ ਨਸ਼ਾ ਸੰਬੰਧੀ ਜਿਹੜੀ ਹੈਗੀ ਆ ਸਾਡੀ ਰੇਡਸ ਚੱਲਦੀਆਂ ਹੈ, ਇਹਦੇ ਵਿੱਚ ਪਰਚੇ ਰਜਿਸਟਰ ਕੀਤੇ ਜਾਂਦੇ ਹਨ ਤੇ ਜਿਹੜੀਆਂ ਇਹ ਪ੍ਰਾਪਰਟੀ ਫਰੀਜ਼ ਕਰਨ ਲਈ ਕਾਰਵਾਈ ਜਿਹੜੀ ਹੈਗੀ ਆ, ਉਹ ਡੇਲੀ ਪੱਧਰ ਦੇ ਉੱਪਰ ਹੁੰਦੀ ਹੈ ਤੇ ਡੇਲੀ ਇਹਨਾਂ ਦੀ ਮੋਨੀਟਰਿੰਗ ਹੁੰਦੀ ਹੈ। ਤੇ ਇਹੀ ਜਿਹੜੀ ਆ ਅ, ਮੈਂ ਇਲਾਕਾ ਵਾਸੀਆਂ ਨੂੰ ਵੀ ਇਸ ਚੀਜ਼ ਦੀ ਅਪੀਲ ਕਰਨਾ ਚਾਹੁੰਦਾ ਕਿ ਇਹ ਜਿਹੜਾ ਸਾਡਾ ਪ੍ਰਾਈਮ ਜਿਹੜਾ ਟਾਰਗੇਟ ਹੈਗਾ ਇੱਕ ਨਸ਼ਾ ਫ੍ਰੀ ਸਮਾਜ ਬਣਾਉਣ ਦਾ, ਇਹਦੇ ਵਿੱਚ ਸਾਨੂੰ ਪਬਲਿਕ ਦੀ ਸਪੋਰਟ ਚਾਹੀਦੀ ਹੈ। ਇਸ ਦੇ ਵਿੱਚ ਜਿਹੜਾ ਸੇਫ punjab ਪੋਰਟਲ ਹੈ ਤੇ ਸਾਡੇ ਜਿਹੜੇ ਟੋਲ ਫ੍ਰੀ ਨੰਬਰ ਜਿਹੜੇ ਹੁੰਦੇ ਆ, ਸਾਡਾ ਕੰਟਰੋਲ ਰੂਮ ਨੰਬਰ ਹੈ, ਸੇਫ punjab ਪੋਰਟਲ ਦੇ ਉੱਪਰ ਜਾ ਕੇ ਕੋਈ ਵੀ ਵਸਨੀਕ ਜਿਹੜਾ ਹੈਗਾ ਆਪਣੀ ਕੰਪਲੇਨ ਲੌਜ ਕਰ ਸਕਦਾ ਹੈ। ਉਹ ਕੰਪਲੇਨ ਦਾ ਨਿਪਟਾਰਾ ਜਿਹੜਾ ਹੁੰਦਾ ਆਪਾਂ ਟਾਈਮ ਬਾਉਂਡ ਮੈਨਰ ਨਾਲ ਕਰਨਾ ਹੁੰਦਾ ਤੇ ਉਹ ਜ- ਉਹ ਇਸ ਚੀਜ਼ ਦੇ ਮੁਹਿੰਮ ਨੂੰ ਸਕਸੈਸਫੁਲ ਬਣਾਉਣ ਵਾਸਤੇ ਅਪੀਲ ਕਰਦਾ ਕਿ ਇਲਾਕਾ ਨਿਵਾਸੀ ਵੀ ਜਿਹੜੇ ਹੈ ਉਹ ਜ਼ਰੂਰ ਸਾਡਾ ਸਾਥ ਦੇਣਗੇ।
ਜਿਹੜੇ ਨਸ਼ੇ ਦੇ ਸ- ਤਸਕਰ ਨੇ ਜਾਂ ਮਤਲਬ ਜਿਹੜਾ ਨਸ਼ਾ ਕਰਦੇ ਨੇ, ਇਹਨਾਂ ਵਾਸਤੇ ਕੋਈ ਮੈਸੇਜ ਵੀ?
ਤੇ ਬਿਲਕੁਲ ਜੀ, ਇਹ ਸਾਰਿਆਂ ਨੂੰ ਨੱਥ ਪਾਉਣ ਵਾਸਤੇ ਮੈਂ ਉਹੀ ਪਬਲਿਕ ਨੂੰ ਪਹਿਲਾਂ ਵੀ ਅਪੀਲ ਕੀਤੀ, ਦੁਬਾਰਾ ਕਰਨਾ ਚਾਹੁੰਦਾ ਕਿ ਸਾਡੇ ਜਿੰਨੇ ਵੀ ਪਬਲਿਕ ਸਪੋਰਟ ਦੇ ਜਿਹੜੇ ਸਾਡੇ ਪੋਰਟਲਸ ਚੱਲ ਰਹੇ ਆ, ਚਾਹੇ ਸੇਫ punjab ਹੈ, ਚਾਹੇ ਸਾਡੇ ਟੋਲ ਫ੍ਰੀ ਨੰਬਰ ਹੈ, ਉਹ ਜ਼ਰੂਰ ਨਿਸ਼ਚਿੰਤ ਹੋ ਕੇ ਅ, ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰਨ। ਉਹਨਾਂ ਦੀ ਜਿਹੜੀ ਵੀ ਆਇਡੈਂਟੀਟੀ ਜਿਹੜੀ ਹੈਗੀ ਆ ਉਹ ਡਿਸਕਲੋਜ਼ ਨਹੀਂ ਕੀਤੀ ਜਾਵੇਗੀ।
ਠੀਕ ਹੈ।
Inspiring innovation, G N A University. Inspiring.